ਅਸੀਂ ਅੱਜ ਗੱਲ ਕਰਾਂਗੇ ਬਸਤੀ ਮੁਹੰਮਦ ਇਸਹਾਕ, ਜਿਹੜੀ ਕਿ ਚੱਕ ਡਾਟ, ਡਿਸਟ੍ਰਿਕਟ ਰਾਜਨਪੁਰ ਦੇ ਵਿੱਚ ਹੈ। ਇਸ ਬਸਤੀ ਦੇ ਵਿੱਚ ਪੰਜਾਹ ਤੋਂ ਸੱਠ ਅਫਰਾਦ ਰਹਿੰਦੇ ਨੇ। ਅਗਸਤ ਦੋ ਹਜ਼ਾਰ ਬਾਈ ਜਦੋਂ ਇਸ ਇਲਾਕੇ ਦੇ ਵਿੱਚ ਹੜ੍ਹ ਆਏ ਸਨ, ਉਸ ਹੜ੍ਹਾਂ ਦੇ ਕਰਕੇ ਇਸ ਇਲਾਕੇ ਦਾ ਪਾਣੀ, ਇਸ ਬਸਤੀ ਦਾ ਪਾਣੀ ਖਰਾਬ ਹੋ ਗਿਆ ਸੀ, ਜਿਹੜਾ ਕਿ ਲੋਕਾਂ ਦੀ ਸਿਹਤ ਲਈ ਠੀਕ ਨਹੀਂ ਸੀ। ਲੋਕਾਂ ਨੂੰ ਕਾਫੀ ਬਿਮਾਰੀਆਂ ਵੀ ਹੋਈਆਂ ਤੇ ਲੋਕ ਬਹੁਤ ਤੰਗ ਸਨ। ਲੋਕ ਨਹਿਰ ਤੇ ਤਲਾਬਾਂ ਦਾ ਪਾਣੀ ਇਸਤੇਮਾਲ ਕਰ ਰਹੇ ਸਨ। khalsaaid ਨੇ ਇਸ ਹੜ੍ਹਾਂ ਤੋਂ ਬਾਅਦ ਇਲਾਕੇ ਦਾ ਸਰਵੇ ਕੀਤਾ, ਦੇਖਿਆ ਇਸ ਬਸਤੀ ਦੇ ਲੋਕ ਜਿਹੜੇ ਨੇ ਉਹ ਪਾਣੀ ਤੋਂ ਮਹਰੂਮ ਨੇ ਤੇ ਲੋਕ ਨਹਿਰ ਤੇ ਤਲਾਬਾਂ ਦਾ ਪਾਣੀ ਇਸਤੇਮਾਲ ਕਰ ਰਹੇ ਨੇ, ਕਿਉਂਕਿ ਲੋਕਾਂ ਦੇ ਕੋਲ ਇੰਨੇ ਵਸਾਇਲ ਨਹੀਂ ਹੈ ਕਿ ਉਹ ਆਪਣਾ ਨਲਕਾ ਲਗਵਾ ਸਕਣ, ਕਿਉਂਕਿ ਹੜ੍ਹਾਂ ਦੀ ਵਜ੍ਹਾ ਤੋਂ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਹਨਾਂ ਦੇ ਘਰ ਢਹਿ ਗਏ ਸਨ, ਫਸਲਾਂ ਦਾ ਨੁਕਸਾਨ ਹੋਇਆ ਸੀ, ਮਾਲ ਮਵੇਸ਼ੀ ਦਾ ਨੁਕਸਾਨ ਹੋਇਆ ਸੀ ਤੇ ਲੋਕ ਜਿਹੜੇ ਸਨ ਉਹ ਕੈਂਪਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਸਨ। ਤੇ khalsaaid ਨੇ ਇਸ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਇਸ ਇਲਾਕੇ ਦੇ ਵਿੱਚ ਸਾਫ ਪਾਣੀ ਨਲਕੇ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਤੇ ਇਸ ਬਸਤੀ ਦੇ ਵਿੱਚ ਵੀ khalsaaid ਨੇ ਨਲਕਾ ਲਗਵਾ ਕੇ ਦਿੱਤਾ ਹੈ ਤੇ ਲੋਕ ਬਹੁਤ ਖੁਸ਼ ਨੇ ਤੇ khalsaaid ਲਈ ਦੁਆ ਕਰ ਰਹੇ ਨੇ।
ਇਤਾਂ ਹੁਣ ਭਾਈ ਨੇ ਨਲਕਾ ਦਿੱਤੇ, ਸਾਕੂੰ ਪੀਵਣ ਦਾ ਪਾਣੀ ਮਿਲ ਗਏ, ਉਹਦਾ ਸ਼ੁਕਰੀਆ ਅਦਾ ਕਰੇਂਦੇ ਪਿਓ।
ਸੋ khalsaaid ਨੂੰ ਇੰਝ ਹੀ ਸਪੋਰਟ ਕਰਦੇ ਰਹੋ। ਇਸ ਵੀਡੀਓ ਨੂੰ ਅਗਰ ਚੰਗੀ ਲੱਗੇ ਤੇ ਇਹਨੂੰ ਲਾਈਕ, ਕਮੈਂਟ ਤੇ ਜ਼ਰੂਰ ਸ਼ੇਅਰ ਕਰੋ।